ਹਾਂਜੀ, ਸਵਾਗਤ ਹੈ ਇੱਕ ਨਵੀਂ ਕਹਾਣੀ ਦੇ ਵਿੱਚ। ਇਹ ਕਹਾਣੀ ਇੱਕ ਭੈਣ ਵੱਲੋਂ ਦੱਸੀ ਗਈ ਕਹਾਣੀ ਹੈ। ਇਹ 2001 ਦੀ ਗੱਲ ਹੈ। ਅਸੀਂ ਬਹੁਤ ਗਰੀਬ ਸੀ। ਉਦੋਂ ਤਾਂ ਮਸਾਂ ਕਿਸੇ ਕਿਸੇ ਦੇ ਕੋਲ ਹੀ ਗੈਸ ਚੁੱਲ੍ਹੇ ਹੁੰਦੇ ਸੀ। ਹਰ ਘਰ ਜ਼ਿਆਦਾਤਰ ਤਾਂ ਮਿੱਟੀ ਦੇ ਚੁੱਲ੍ਹੇ ਤੇ ਹੀ ਅੱਗ ਬਾਲਦੇ ਹੁੰਦੇ ਸੀ, ਘਰ ਦਾ ਗੁਜ਼ਾਰਾ ਕਰਦੇ ਸੀ। ਮੇਰੇ ਮਾਂ-ਪਿਓ ਪਤਾ ਨਹੀਂ ਕਿੱਥੋਂ ਬਾਲਣ ਲਿਆਉਂਦੇ ਸੀ ਵਿਚਾਰੇ, ਸਾਨੂੰ ਕਦੇ ਭੁੱਖੇ ਨਹੀਂ ਰਹਿਣ ਦਿੰਦੇ ਸੀ। ਮੈਂ 16 ਕੁ ਸਾਲ ਦੀ ਸੀ ਤੇ ਮੇਰਾ ਵੱਡਾ ਭਰਾ 22 ਸਾਲਾਂ ਦਾ ਸੀ। ਅਸੀਂ ਦੋ ਹੀ ਭੈਣ ਭਰਾ ਸੀ। ਮੇਰੇ ਡੈਡੀ ਨੇ ਸੋਚਿਆ ਕਿਉਂ ਨਾ ਮੇਰੇ ਭਰਾ ਨੂੰ ਬਾਹਰ ਭੇਜ ਦਿੱਤਾ ਜਾਵੇ। ਉਹਨੇ ਕਿਸੇ ਏਜੰਟ ਦੇ ਨਾਲ ਗੱਲ ਕੀਤੀ ਤੇ ਮੇਰੇ ਭਰਾ ਨੂੰ ਦੁਬਈ ਭੇਜ ਦਿੱਤਾ। ਅਸੀਂ ਉਸ ਵੇਲੇ ਵੀ ਇੰਨੇ ਪੈਸੇ ਹੀ ਮਸਾਂ ਦਿੱਤੇ ਸੀ ਤੇ ਮੇਰਾ ਭਰਾ ਬਾਹਰਲੇ ਦੇਸ਼ ਚਲਾ ਗਿਆ। ਉੱਥੇ ਜਾ ਕੇ ਉਹ ਕੰਮ ਤੇ ਲੱਗ ਗਿਆ। ਫਿਰ ਹੌਲੀ-ਹੌਲੀ ਸਾਨੂੰ ਥੋੜ੍ਹੇ-ਥੋੜ੍ਹੇ ਪੈਸੇ ਪਾਉਣ ਲੱਗ ਗਿਆ ਸੀ। ਉਦੋਂ ਸਾਡੇ ਘਰ ਲਾਈਟ ਵੀ ਨਹੀਂ ਜਗਦੀ ਸੀ, ਅਸੀਂ ਲੈਂਪ ਜਗਾਉਂਦੇ ਹੁੰਦੇ ਸੀ। ਕਦੀ-ਕਦੀ ਕਿਸੇ ਦੇ ਘਰੋਂ ਤਾਰ ਲਾ ਕੇ ਲਾਈਟ ਜਗਾ ਲੈਂਦੇ ਸੀ। ਇੱਦਾਂ ਹੀ ਅਸੀਂ ਟਾਈਮ ਪਾਸ ਕਰਦੇ ਸੀ। ਮੇਰਾ ਡੈਡੀ ਕਹਿੰਦਾ ਸੀ, ਤੇਰਾ ਭਰਾ ਬਾਹਰ ਚਲਾ ਗਿਆ ਹੈ, ਤੈਨੂੰ ਫਿਕਰ ਕਰਨ ਦੀ ਕੋਈ ਲੋੜ ਨਹੀਂ। ਹੁਣ ਉਹ ਥੋੜ੍ਹੇ-ਥੋੜ੍ਹੇ ਪੈਸੇ ਪਾ ਦਿਆ ਕਰੂਗਾ ਤੇ ਆਪਣਾ ਵਧੀਆ ਗੁਜ਼ਾਰਾ ਹੋ ਜਾਇਆ ਕਰੂਗਾ। ਮੈਂ ਵੀ ਕੰਮਕਾਰ ਕਰਿਆ ਕਰੂੰਗਾ ਤੇ ਆਪਣੇ ਤੇ ਵੀ ਰੱਬ ਚੰਗੇ ਦਿਨ ਜ਼ਰੂਰ ਲੈ ਕੇ ਆਊਗਾ। ਫਿਰ ਮੇਰੇ ਭਰਾ ਨੂੰ ਬਾਹਰ ਗਏ ਨੂੰ ਕੁਝ ਮਹੀਨੇ ਹੋ ਗਏ। ਅਸੀਂ ਕਰਜ਼ਾ ਵੀ ਲਾਹ ਦਿੱਤਾ ਸੀ। ਦਿਨ ਲੰਘਦੇ ਗਏ। ਮੇਰੀ ਮੰਮੀ ਨੇ ਸੋਚਿਆ ਕਿ ਹੁਣ ਅਸੀਂ ਆਪਣੇ ਨਾਮ ਤੇ ਮੀਟਰ ਲਵਾ ਲਈਏ। ਮੇਰਾ ਡੈਡੀ ਤੇ ਮੰਮੀ ਬਿਜਲੀ ਘਰ ਗਏ। ਉੱਥੋਂ ਕੁਝ ਪੈਸੇ ਤਾਰ ਕੇ ਆਂਦੇ ਤੇ ਹਫ਼ਤੇ ਕੁ ਬਾਅਦ ਸਾਡੇ ਘਰ ਮੀਟਰ ਲੱਗ ਗਿਆ। ਮੈਂ ਬਹੁਤ ਖੁਸ਼ ਸੀ ਕਿਉਂਕਿ ਉਸ ਵੇਲੇ ਸਾਡੇ ਸਿਰਫ ਇੱਕ ਹੀ ਕਮਰਾ ਸੀ। ਅਸੀਂ ਇੱਕ ਹੀ ਬਲਬ ਜਗਾਉਣਾ ਹੁੰਦਾ ਸੀ, ਇਸ ਲਈ ਸਾਨੂੰ ਫ੍ਰੀ ਵਾਲਾ ਮੀਟਰ ਮਿਲ ਗਿਆ ਸੀ। ਜਿਵੇਂ ਕਿ ਅਸੀਂ ਸਿਰਫ ਇੱਕੋ ਬਲਬ ਹੀ ਜਗਾਉਂਦੇ ਸੀ, ਅਸੀਂ ਕੁਝ ਨਹੀਂ ਚਲਾਉਂਦੇ ਸੀ। ਉਦੋਂ ਤਾਂ ਜ਼ਮਾਨਾ ਵੀ ਇੱਦਾਂ ਸੀ ਕਿ ਮਸਾਂ ਲਾਈਟ ਹੀ ਜਗ ਜਾਂਦੀ ਸੀ ਤਾਂ ਬਹੁਤ ਮੰਨਿਆ ਜਾਂਦਾ ਸੀ। ਅਸੀਂ ਕਾਫੀ ਖੁਸ਼ ਸੀ ਕਿਉਂਕਿ ਸਾਡੇ ਘਰ ਕਾਫੀ ਬਦਲਾਅ ਆ ਗਏ ਸੀ। ਬਿਜਲੀ ਵੀ ਸਾਡੀ ਆਪਣੀ ਹੋ ਗਈ ਸੀ। ਫਿਰ ਥੋੜ੍ਹੇ ਜਿਹੇ ਪੈਸੇ ਹੋਰ ਜੋੜ ਕੇ ਅਸੀਂ ਸਿਲੰਡਰ ਤੇ ਗੈਸ ਵਾਲੇ ਚੁੱਲ੍ਹੇ ਲੈ ਲਏ ਸੀ। ਇੱਦਾਂ ਹੀ ਅਸੀਂ ਹੌਲੀ-ਹੌਲੀ ਤਰੱਕੀ ਕਰਨ ਲੱਗ ਗਏ ਸੀ। ਅਸੀਂ ਆਪਣਾ ਘਰ ਵੀ ਵਧੀਆ ਬਣਾਉਣ ਲੱਗ ਪਏ ਸੀ। ਸਾਰੇ ਲੋਕ ਕਹਿੰਦੇ ਸੀ ਕਿ ਮੁੰਡਾ ਲੱਗਦਾ ਜ਼ਿਆਦਾ ਹੀ ਪੈਸੇ ਪਾਉਂਦਾ ਹੈ। ਦੁਬਈ ਗਿਆ ਹੈ, ਪਰ ਪੈਸੇ ਲੱਗਦਾ ਜ਼ਿਆਦਾ ਹੀ ਕਮਾਉਣ ਲੱਗ ਪਿਆ, ਜਿਹੜਾ ਇਹਨਾਂ ਨੇ ਹੁਣ ਇੱਕਦਮ ਹੀ ਇੰਨੀ ਤਰੱਕੀ ਕਰਨ ਲੱਗ ਪਏ ਆ। ਲੋਕ ਸਾਡੀ ਤਰੱਕੀ ਤੋਂ ਵੀ ਸੜਨ ਲੱਗ ਪਏ ਸੀ। ਮੈਨੂੰ ਲੋਕਾਂ ਤੇ ਖਿੱਝ ਚੜ੍ਹਦੀ ਸੀ। ਸਾਡਾ ਆਂਢ-ਗੁਆਂਢ ਸਾਡੇ ਘਰ ਭੇਤ ਲੈਣ ਲਈ ਆਉਣ ਲੱਗ ਪਿਆ ਸੀ। ਸਾਡੀਆਂ ਗੁਆਂਢਣਾਂ ਵੀ ਮੇਰੀ ਮਾਂ ਕੋਲ ਆਨੇ-ਬਹਾਨੇ ਮੇਰੇ ਭਰਾ ਬਾਰੇ ਪੁੱਛਦੀਆਂ ਰਹਿੰਦੀਆਂ ਸੀ। ਮੈਂ ਉਹਨਾਂ ਨੂੰ ਮੂੰਹ ਨਹੀਂ ਲਾਉਂਦੀ ਸੀ। ਮੈਨੂੰ ਚੰਗਾ ਨਹੀਂ ਲੱਗਦਾ ਸੀ ਕਿਉਂਕਿ ਉਹ ਹਮੇਸ਼ਾ ਹੀ ਕੋਈ ਹੋਰ ਗੱਲ ਮੇਰੇ ਭਰਾ ਬਾਰੇ ਹੀ ਪੁੱਛਦੀਆਂ ਸੀ, ਗੁਰਜੀਤ ਦਾ ਕੰਮ-ਕਾਰ ਕਿੱਦਾਂ, ਕਿੰਨੇ ਕੁ ਪੈਸੇ ਪਾ ਦਿੰਦਾ ਹੈ। ਮੇਰੀ ਮਾਂ ਭੋਲੀ-ਭਾਲੀ ਜਿਹੀ ਸੀ, ਉਹਨੂੰ ਦੱਸਣ ਲੱਗ ਜਾਂਦੀ ਸੀ ਕਿ ਕੰਮ ਵੀ ਠੀਕ ਹੈ ਤੇ ਪੈਸੇ ਵੀ ਚੰਗੇ ਬਣਦੇ ਹੈ। ਗੁਆਂਢਣਾਂ ਦੇ ਜਾਣ ਮਗਰੋਂ ਮੈਂ ਆਪਣੀ ਮਾਂ ਦੇ ਗਲ ਪੈ ਜਾਂਦੀ ਸੀ। ਉਹਨੂੰ ਮੈਂ ਲੜਦੀ ਸੀ ਕਿ ਤੂੰ ਕਿਉਂ ਗੁਰਜੀਤ ਬਾਰੇ ਇਹਨਾਂ ਨੂੰ ਦੱਸਦੀ ਆਂ, ਇਹ ਲੋਕ ਸੜਦੇ ਆ ਆਪਣੇ ਤੋਂ, ਇਹ ਨਹੀਂ ਚਾਹੁੰਦੇ ਕਿ ਆਪਾਂ ਇਸੇ ਤਰ੍ਹਾਂ ਹੀ ਗਰੀਬੀ ਵਿੱਚ ਝੱਕਦੇ ਰਹੀਏ, ਕਦੀ ਵੀ ਆਪਣੇ ਕੋਲ ਚਾਰ ਪੈਸੇ ਨਾ ਹੋਣ। ਆਪਾਂ ਕਿਉਂ ਇਹਨਾਂ ਦੇ ਥੱਲੇ ਲੱਗ ਕੇ ਰਹੀਏ, ਇਹ ਤਾਂ ਹਮੇਸ਼ਾ ਆਪਾਂ ਨੂੰ ਦਬਾ ਕੇ ਰੱਖਣਾ ਚਾਹੁੰਦੇ ਆ। ਮੇਰੀ ਮਾਂ ਵਿਚਾਰੀ ਮੇਰੀਆਂ ਗੱਲਾਂ ਸੁਣ ਕੇ ਚੁੱਪ ਹੋ ਜਾਂਦੀ ਸੀ। ਉਹ ਮੇਰੇ ਨਾਲ ਬਹਿਸ ਨਹੀਂ ਕਰਦੀ ਸੀ। ਉਹਨੂੰ ਪਤਾ ਸੀ ਕਿ ਮੈਨੂੰ ਬਹੁਤ ਖਿਝ ਚੜ੍ਹਦੀ ਹੈ ਜਦੋਂ ਕੋਈ ਗੁਰਜੀਤ ਬਾਰੇ ਗੱਲ ਕਰਦਾ ਸੀ। ਇਸ ਕਰਕੇ ਉਹਨੇ ਗੁਆਂਢਣਾਂ ਦੇ ਨਾਲ ਬੋਲਚਾਲ ਘੱਟ ਕਰ ਦਿੱਤੀ ਸੀ। ਲੋਕਾਂ ਨੂੰ ਇਹ ਸੀ ਕਿ ਇਹਨਾਂ ਦੀ ਕੁੜੀ ਚੁੱਲ੍ਹੇ ਅੱਗੇ ਹੀ ਬੈਠੀ ਰਿਹਾ ਕਰੇ, ਬਾਲਣ ਦੇ ਨਾਲ ਅੱਗ ਬਾਲ ਕੇ ਕੰਮ ਕਰੇ। ਜਦੋਂ ਮੈਂ ਗੈਸ 'ਤੇ ਕੰਮ ਕਰਦੀ ਤਾਂ ਉਹਨਾਂ ਨੂੰ ਬਹੁਤ ਜੈਲਸ ਹੁੰਦੀ ਸੀ, ਕਿਉਂਕਿ ਉਹਨਾਂ ਦੀਆਂ ਕੁੜੀਆਂ ਵੀ ਚੁੱਲ੍ਹੇ 'ਤੇ ਹੀ ਕੰਮ ਕਰਦੀਆਂ ਸੀ। ਉਹਨਾਂ ਨੂੰ ਲੱਗਦਾ ਸੀ ਕਿ ਇਹ ਸਾਡੀਆਂ ਕੁੜੀਆਂ ਤੋਂ ਕਿਤੇ ਨਾ ਵੱਧ ਜਾਵੇ, ਕਿਤੇ ਤਰੱਕੀ ਨਾ ਕਰ ਲਵੇ। ਪਰ ਮੇਰੇ ਮਾਂ-ਪਿਓ ਜਿੰਨੇ ਭੋਲੇ-ਭਾਲੇ ਸੀ, ਉਹਨਾਂ ਦੇ ਦਿਲ ਵਿੱਚ ਕੋਈ ਚਲਾਕੀ ਨਹੀਂ ਸੀ। ਓਨਾ ਹੀ ਰੱਬ ਨੇ ਸਾਨੂੰ ਉੱਪਰ ਕਰ ਦਿੱਤਾ ਸੀ। ਇੱਥੋਂ ਤੱਕ ਕਿ ਮੈਂ ਵੀ ਆਪਣੇ ਮਾਂ-ਪਿਓ ਨੂੰ ਸਮਝਾਉਂਦੀ ਹੁੰਦੀ ਸੀ ਕਿ ਤੁਸੀਂ ਕਦੇ ਵੀ ਗੁਰਜੀਤ ਬਾਰੇ ਕਿਸੇ ਨਾਲ ਗੱਲ ਨਹੀਂ ਕਰਨੀ। ਉਹ ਵਿਚਾਰਾ ਪਤਾ ਨਹੀਂ ਕਿੱਦਾਂ ਕੰਮ ਕਰਦਾ ਹੈ, ਕਿੱਦਾਂ ਟਾਈਮ ਸਰਦਾ ਹੈ, ਦੇਸੋਂ ਪਰਦੇਸ ਹੋਇਆ ਪਿਆ ਹੈ ਮੇਰਾ ਭਰਾ ਤਾਂ, ਤੇ ਤੁਸੀਂ ਲੋਕਾਂ ਨੂੰ ਉਹਦੇ ਬਾਰੇ ਨਾ ਦੱਸਿਆ ਕਰੋ, ਲੋਕ ਨਜ਼ਰਾਂ ਲਾ ਦਿੰਦੇ ਆ। ਮੈਨੂੰ ਬਹੁਤ ਖਿਝ ਚੜ੍ਹਦੀ ਸੀ। ਮੇਰਾ ਸੁਭਾਅ ਸ਼ੁਰੂ ਤੋਂ ਹੀ ਇਹੋ ਜਿਹਾ ਸੀ। ਮੈਂ ਤਾਂ ਆਪਣੀ ਦਾਦੀ ਵਰਗੀ ਸੀ, ਕਿਉਂਕਿ ਮੇਰੀ ਦਾਦੀ ਵੀ ਇਸੇ ਤਰ੍ਹਾਂ ਲੋਕਾਂ ਨੂੰ ਵਿੱਚੇ ਹੀ ਗੱਲ ਟੋਕ ਦਿੰਦੀ ਸੀ। ਉਹਨਾਂ ਨੂੰ ਚੰਗਾ ਨਹੀਂ ਲੱਗਦਾ ਸੀ ਕਿ ਕੋਈ ਸਾਡੇ ਘਰ ਬਾਰੇ ਗੱਲ ਕਰੇ। ਜਦੋਂ ਮੈਂ 10ਵੀਂ ਵਿੱਚ ਹੋਈ ਤਾਂ ਉਦੋਂ ਮੇਰੀ ਦਾਦੀ ਦੀ ਮੌਤ ਹੋ ਗਈ ਸੀ। ਮੇਰੇ ਭਰਾ ਨੂੰ ਬਹੁਤ ਪਿਆਰ ਕਰਦੀ ਹੁੰਦੀ ਸੀ। ਪੱਕਾ ਜੇ ਉਹ ਚਾਹੁੰਦੀ ਹੁੰਦੀ ਤਾਂ ਕਦੀ ਵੀ ਗੁਰਜੀਤ ਨੂੰ ਬਾਹਰ ਨਾ ਜਾਣ ਦਿੰਦੀ। ਮੈਨੂੰ ਵੀ ਕਹਿ ਦਿੰਦੀ ਸੀ ਕਿ ਲੋਕਾਂ ਨੂੰ ਮੂੰਹ ਨਾ ਲਾਇਆ ਕਰ, ਲੋਕ ਬੜੇ ਗੰਦੇ ਹੁੰਦੇ ਆ, ਇਹ ਤਾਂ ਕਿਸੇ ਨੂੰ ਵੇਖ ਕੇ ਖੁਸ਼ ਨਹੀਂ ਹੁੰਦੇ। ਮੈਂ ਵੀ ਆਪਣੀ ਦਾਦੀ ਦੇ ਨਾਲ ਜ਼ਿਆਦਾ ਰਹਿੰਦੀ ਸੀ ਤੇ ਉਹਦੇ ਵਾਂਗ ਹੀ ਬੋਲਦੀ ਸੀ। ਆਂਢ-ਗੁਆਂਢ ਦੀਆਂ ਔਰਤਾਂ ਕਹਿ ਦਿੰਦੀਆਂ ਸੀ ਕਿ ਤੇਰੀ ਨਿੰਮੋ ਤਾਂ ਬੋਲਦੀ ਬਹੁਤ ਆ, ਕਿਸੇ ਨਾਲ ਬੋਲਣ ਦੀ ਅਕਲ ਨਹੀਂ ਹੈਗੀ। ਮੈਂ ਵੀ ਕਹਿ ਦਿੰਦੀ ਸੀ ਕਿ ਜੇ ਮੈਨੂੰ ਬੋਲਣ ਦੀ ਅਕਲ ਨਹੀਂ ਹੈਗੀ ਤਾਂ ਫਿਰ ਤੁਸੀਂ ਮੈਨੂੰ ਨਾ ਬੁਲਾਇਆ ਕਰੋ। ਮੈਂ ਸੋਹਣੇ ਕੱਪੜੇ ਪਾਉਂਦੀ ਸੀ, ਰਹਿਣ-ਸਹਿਣ ਮੇਰਾ ਵਧੀਆ ਸੀ। ਮੈਂ ਵਾਧੂ ਕਿਸੇ ਦੇ ਘਰ ਆਉਂਦੀ ਜਾਂਦੀ ਨਹੀਂ ਸੀ। ਮੈਨੂੰ ਚੰਗਾ ਨਹੀਂ ਲੱਗਦਾ ਸੀ। ਮੈਂ ਇਕੱਲੀ ਰਹਿਣਾ ਪਸੰਦ ਕਰਦੀ ਸੀ। ਲੋਕ ਤਾਂ ਮੈਨੂੰ ਗਲਤ ਸਮਝਦੇ ਸੀ, ਇਹ ਪਤਾ ਨਹੀਂ ਕਿਉਂ ਇਕੱਲੀ ਰਹਿੰਦੀ ਹੈ। ਜਦੋਂ ਕਿਤੇ ਮੇਰੇ ਮਾਂ-ਪਿਓ ਕੰਮ 'ਤੇ ਚਲੇ ਜਾਂਦੇ ਤਾਂ ਮੈਂ ਘਰ ਦਾ ਸਾਰਾ ਕੰਮ ਗੈਸ 'ਤੇ ਕਰ ਲੈਂਦੀ ਸੀ। ਉਹਨਾਂ ਦੇ ਘਰ ਆਉਣ ਤੋਂ ਚੁੱਲ੍ਹੇ 'ਤੇ ਅੱਗ ਬਾਲ ਕੇ ਗਰਮ ਪਾਣੀ ਪਾ ਕੇ ਵੱਡਾ ਪਤੀਲਾ ਰੱਖ ਦਿੰਦੀ ਸੀ। ਕੰਮ ਤੋਂ ਥੱਕੇ ਹੋਏ ਆਏ, ਗਰਮ ਪਾਣੀ ਨਾਲ ਨਹਾ ਲੈਣ, ਉਹਨਾਂ ਦੇ ਸਰੀਰ ਨੂੰ ਰਾਹਤ ਜਿਹੀ ਮਹਿਸੂਸ ਹੋਊਗੀ। ਮੇਰੇ ਇਸ ਕੰਮ ਤੋਂ ਮੇਰੇ ਮਾਂ-ਪਿਓ ਦੋਵੇਂ ਹੀ ਬਹੁਤ ਜ਼ਿਆਦਾ ਖੁਸ਼ ਹੁੰਦੇ ਸੀ ਕਿ ਸਾਡੀ ਧੀ ਨੂੰ ਇੰਨੀ ਅਕਲ ਰੱਬ ਦੇ ਵੱਲੋਂ ਹੀ ਆ ਗਈ, ਨਹੀਂ ਤਾਂ ਛੋਟੀ ਹੁੰਦੀ ਤਾਂ ਇਹ ਬਹੁਤ ਸਤਾਉਂਦੀ ਹੁੰਦੀ ਸੀ ਤੇ ਬਹੁਤ ਕੁੱਟ ਵੀ ਖਾ ਲੈਂਦੀ ਸੀ, ਪਰ ਜਿੱਦ ਬਹੁਤ ਕਰਦੀ ਸੀ। ਹੁਣ ਇੰਨੀ ਸਿਆਣੀ ਹੋ ਗਈ। ਇਹੋ ਜਿਹੀਆਂ ਧੀਆਂ ਸਾਡੇ ਦੋ ਹੋਰ ਹੋ ਜਾਂਦੀਆਂ ਤਾਂ ਅਸੀਂ ਤਾਂ ਤਰ ਜਾਣਾ ਸੀ। ਮੇਰਾ ਪਿਓ ਮੈਨੂੰ ਬਹੁਤ ਪਿਆਰ ਕਰਦਾ ਸੀ। ਮੈਂ ਸਕੂਲ ਵੀ ਜਾਂਦੀ ਸੀ ਤਾਂ ਆਪਣੇ ਮਾਂ-ਪਿਓ ਦੇ ਕੱਪੜੇ ਧੋਂਦੀ ਸੀ, ਘਰ ਦਾ ਸਾਰਾ ਕੰਮ ਕਰਦੀ ਸੀ। ਬਸ ਮੇਰੀ ਮਾਂ ਆ ਕੇ ਸਬਜ਼ੀ ਬਣਾਉਂਦੀ ਸੀ। ਮੈਂ ਜਿੱਦਾਂ ਦੀਆਂ ਵੀ ਰੋਟੀਆਂ ਬਣਾਉਂਦੀ ਹੁੰਦੀ ਸੀ, ਲਾਹ ਦਿੰਦੀ ਸੀ। ਸਾਰਾ ਕੰਮ ਕਰਕੇ ਮੈਂ ਵਿਹਲੀ ਹੋ ਜਾਂਦੀ ਸੀ। ਜਿੰਨੀ ਮੇਰੇ ਮਾਂ-ਪਿਓ ਨੂੰ ਖੁਸ਼ੀ ਹੁੰਦੀ ਸੀ, ਸ਼ਾਇਦ ਹੀ ਕਿਸੇ ਹੋਰ ਨੂੰ ਹੋਵੇ। ਉਸ ਵੇਲੇ ਜ਼ਮਾਨਾ ਹੀ ਇੱਦਾਂ ਦਾ ਸੀ, ਪਰ ਵੇਖੋ ਵੇਖੀ ਵੀ ਲੋਕਾਂ ਦੀਆਂ ਕੁੜੀਆਂ ਨੂੰ ਅਕਲ ਨਹੀਂ ਸੀ ਆਉਂਦੀ। ਆਂਢ ਗੁਆਂਢ ਦੇ ਘਰ ਰੋਜ਼ ਲੜਾਈ ਹੁੰਦੀ ਸੀ, ਦੇਖ ਲਓ ਨਿੰਮੋ ਕਿੱਦਾਂ ਕੰਮ ਕਰਦੀ ਹੈ, ਪਰ ਤੁਹਾਨੂੰ ਤਾਂ ਕੰਮ ਕਰਨ ਦੀ ਅਕਲ ਹੀ ਨਹੀਂ। ਆਂਢ ਗੁਆਂਢ ਦੀਆਂ ਕੁੜੀਆਂ ਜ਼ਿਆਦਾ ਖੇਡਣ ਵੱਲ ਧਿਆਨ ਦਿੰਦੀਆਂ ਹੁੰਦੀਆਂ ਸੀ, ਬਾਹਰ ਹੀ ਘੁੰਮ ਫਿਰ ਕੇ ਟਾਈਮ ਪਾਸ ਕਰ ਲੈਂਦੀਆਂ ਸੀ। ਸਾਰਾ ਕੰਮ ਉਹਨਾਂ ਦੀਆਂ ਮਾਵਾਂ ਕਰਦੀਆਂ ਸੀ, ਪਰ ਮੈਂ ਆਪਣੇ ਘਰ ਦਾ ਸਾਰਾ ਕੰਮ ਆਪ ਕਰਦੀ ਸੀ। ਫਿਰ ਇੱਕ ਦਿਨ ਮੇਰੇ ਡੈਡੀ ਨੂੰ ਇਸ ਤਰ੍ਹਾਂ ਲੱਗਿਆ ਕਿ ਹੁਣ ਨਿੰਮੋ ਨੇ 12 ਕਰ ਲਈਆਂ, ਕਿਉਂ ਨਾ ਹੁਣ ਇਹਨੂੰ ਵਿਆਹ ਦੇਈਏ। ਪਰ ਮੈਂ ਵਿਆਹ ਕਰਾਉਣ ਤੋਂ ਮਨ੍ਹਾ ਕਰ ਦਿੱਤਾ। ਮੇਰਾ ਭਰਾ ਵੀ ਕਹਿੰਦਾ ਸੀ ਕਿ ਹਜੇ ਨਿੰਮੋ ਦਾ ਵਿਆਹ ਨਹੀਂ ਕਰਨਾ, ਪਹਿਲਾਂ ਸੋਹਣਾ ਘਰ ਬਣਾ ਲਈਏ। ਅਸੀਂ ਆਪਣਾ ਪੁਰਾਣਾ ਕੱਚਾ ਜਿਹਾ ਕਮਰਾ ਢਾਹ ਕੇ ਖੁੱਲ੍ਹੇ ਵਿਹੜੇ ਦੇ ਵਿੱਚ ਦੋ ਤਿੰਨ ਨਵੇਂ ਕਮਰੇ ਬਣਾ ਲਏ ਸੀ। ਵਧੀਆ ਤਰੀਕੇ ਨਾਲ ਸੋਹਣਾ ਘਰ ਬਣਾਇਆ ਸੀ, ਜਿਹਨੂੰ ਵੇਖ-ਵੇਖ ਕੇ ਆਂਢ ਗੁਆਂਢ ਤਾਂ ਬਸ ਸੜ ਗਿਆ ਸੀ। ਕਿਸੇ ਨੇ ਸਾਨੂੰ ਵਧਾਈਆਂ ਤੱਕ ਵੀ ਨਹੀਂ ਦਿੱਤੀਆਂ ਸੀ। ਅਸੀਂ ਮਸਾਂ ਘਰ ਬਣਾਇਆ ਸੀ, ਪਰ ਲੋਕਾਂ ਦੇ ਦਿਲ ਵਿੱਚ ਪਾਪ ਸੀ। ਉਹਨਾਂ ਨੇ ਸਾਨੂੰ ਦੇਖ ਕੇ ਕਦੀ ਖੁਸ਼ੀ ਜ਼ਾਹਰ ਨਹੀਂ ਕੀਤੀ ਸੀ। ਮੈਂ ਵੀ ਬਹੁਤ ਖੁਸ਼ ਸੀ। ਮੈਂ ਗੁਰਜੀਤ ਨੂੰ ਕਹਿੰਦੀ ਹੁੰਦੀ ਸੀ ਕਿ ਹੁਣ ਤੂੰ ਆ ਕੇ ਵਿਆਹ ਕਰਵਾ ਲੈ, ਪਹਿਲਾਂ ਤੇਰਾ ਵਿਆਹ ਕਰ ਦੇਵਾਂਗੇ ਤੇ ਹਜੇ ਮੈਂ ਕੁਆਰੀ ਹਾਂ, ਨਾਲੇ ਤੁਹਾਡੇ ਬੱਚੇ ਵੀ ਪਾਲ ਦੇਵਾਂਗੀ, ਮੈਂ ਫਿਰ ਵਿਆਹ ਕਰਵਾ ਲਊਂਗੀ। ਮੇਰੀ ਇਸ ਗੱਲ ਤੇ ਗੁਰਜੀਤ ਹੱਸ ਪੈਂਦਾ ਸੀ। ਜਦੋਂ ਉਹਦਾ ਬਾਹਰੋਂ ਫੋਨ ਆਉਂਦਾ ਤਾਂ ਮੇਰੀ ਮਾਂ ਦਾ ਤਾਂ ਜਿਵੇਂ ਖੂਨ ਵੱਧ ਜਾਂਦਾ ਸੀ। ਮੈਨੂੰ ਵੀ ਬਹੁਤ ਖੁਸ਼ੀ ਹੁੰਦੀ ਸੀ ਕਿ ਸਾਡੇ ਕੋਲ ਇੱਕ ਹੀ ਫੋਨ ਹੁੰਦਾ ਸੀ, ਉਹ ਵੀ ਨੋਕੀਆ ਦਾ ਤੇ ਬਟਨਾਂ ਵਾਲਾ ਹੁੰਦਾ ਸੀ। ਮੇਰੇ ਡੈਡੀ ਨੇ ਰੱਖਿਆ ਹੋਇਆ ਸੀ। ਰਿਸ਼ਤੇਦਾਰਾਂ ਦੇ ਫੋਨ ਵੀ ਉਸ 'ਤੇ ਹੀ ਆਉਂਦੇ ਹੁੰਦੇ ਸੀ ਤੇ ਮੇਰੇ ਭਰਾ ਦਾ ਫੋਨ ਵੀ ਉਸ 'ਤੇ ਹੀ ਆਉਂਦਾ ਸੀ। ਉਹ ਦੱਸਦਾ ਹੁੰਦਾ ਸੀ ਕਿ ਉਹਦੇ 'ਤੇ ਗੱਲ ਕਰਨ ਲਈ ਵੀ ਪੈਸੇ ਕਾਫ਼ੀ ਲੱਗਦੇ ਆ। ਮੈਂ ਤਾਂ ਹੈਰਾਨ ਜਿਹੀ ਹੁੰਦੀ ਸੀ, ਪਰ ਫਿਰ ਵੀ ਮੇਰਾ ਭਰਾ ਤਾਂ ਰੱਬ ਦੀ ਮਿਹਰ ਸੀ। ਉਹਨੇ ਘਰ ਵੀ ਸੋਹਣਾ ਬਣਾ ਲਿਆ ਸੀ ਤੇ ਨਾਲੇ ਘਰ ਲਾਈਟ ਵੀ ਜਗਦੀ ਹੋ ਗਈ ਸੀ। ਗੈਸ ਚੁੱਲ੍ਹੇ ਦੀ ਵੀ ਮੌਜ ਲੱਗ ਗਈ ਸੀ। ਜਦੋਂ ਕਿਤੇ ਮੀਂਹ ਆਉਂਦਾ ਤਾਂ ਗੈਸ ਬਹੁਤ ਵਧੀਆ ਲੱਗਦਾ ਹੁੰਦਾ ਸੀ। ਅੰਦਰੋ-ਅੰਦਰੀ ਕੰਮ ਕਰਕੇ ਮੈਂ ਫਟਾਫਟ ਵਿਹਲੀ ਹੋ ਜਾਂਦੀ ਸੀ। ਲੋਕ ਤਾਂ ਮੇਰੇ ਵੱਲ ਵੇਖ ਕੇ ਮੂੰਹ ਜੋੜ-ਜੋੜ ਕੇ ਗੱਲਾਂ ਕਰਦੇ ਸੀ ਕਿ ਇੰਨੀ ਚਲਾਕੀ ਇਹਦੇ ਵਿੱਚ ਪਤਾ ਨਹੀਂ ਕਿੱਥੋਂ ਆ ਗਈ, ਇਹਨੂੰ ਤਾਂ ਪਤਾ ਨਹੀਂ ਇਹਦੀ ਮਾਂ ਨੇ ਕੀ ਖਾ ਕੇ ਜੰਮਿਆ ਏ। ਸੌ-ਸੌ ਗੱਲਾਂ ਮੈਂ ਉਹਨਾਂ ਦੀਆਂ ਸੁਣਦੀ ਸੀ, ਪਰ ਮੈਂ ਲੋਕਾਂ ਦੀਆਂ ਗੱਲਾਂ ਵੱਲ ਧਿਆਨ ਨਹੀਂ ਦਿੰਦੀ ਸੀ, ਕਿਉਂਕਿ ਮੈਨੂੰ ਇਸ ਗੱਲ ਦਾ ਵੀ ਡਰ ਰਹਿੰਦਾ ਸੀ ਕਿਤੇ ਸਾਡੇ 'ਤੇ ਟੂਣਾ ਨਾ ਕੋਈ ਕਰ ਦੇਵੇ। ਇਸ ਲਈ ਮੈਂ ਡਰਦੀ ਵੀ ਕਿਸੇ ਨਾਲ ਲੜਾਈ ਝਗੜਾ ਨਹੀਂ ਕਰਦੀ ਸੀ। ਨਹੀਂ ਤਾਂ ਮੈਂ ਘੱਟ ਕਰਨ ਵਾਲੀ ਨਹੀਂ ਸੀ, ਪਰ ਫਿਰ ਵੀ ਕਿਤੇ ਨਾ ਕਿਤੇ ਮੈਂ ਉਹਨਾਂ ਦੀ ਕਿਸੇ ਨਾ ਕਿਸੇ ਗੱਲ ਦਾ ਜਵਾਬ ਦੇ ਹੀ ਦਿੰਦੀ ਸੀ। ਪਰ ਫਿਰ ਵੀ ਆਂਢ-ਗੁਆਂਢ ਦੀਆਂ ਇੰਨੀਆਂ ਢੀਠ ਸੀ, ਗੱਲਾਂ ਕਰਨ ਲੱਗਿਆਂ ਵੇਖਦੀਆਂ ਨਹੀਂ ਸੀ। ਮੇਰੀ ਮਾਂ ਤਾਂ ਕਹਿੰਦੀ ਸੀ ਕਿ ਮੈਨੂੰ ਹੀ ਬੋਲਣਾ ਪੈਂਦਾ ਸੀ, ਉਹ ਤਾਂ ਕੁਝ ਵੀ ਬੋਲਦੀ ਨਹੀਂ ਸੀ ਤੇ ਮੇਰਾ ਪਿਓ ਵੀ ਬੋਲਦਾ ਘੱਟ ਹੀ ਸੀ ਤੇ ਜ਼ਿਆਦਾ ਕਿਸੇ ਨਾਲ। ਸਾਰੇ ਕਹਿ ਦਿੰਦੇ ਸੀ ਕਿ ਇਹਨਾਂ ਦਾ ਸਾਰਾ ਟੱਬਰ ਗਾਊ ਆ, ਪਰ ਇਹ ਨਿੰਮੋ ਪਤਾ ਨਹੀਂ ਕਿਹਦੇ 'ਤੇ ਚਲੀ ਗਈ, ਇੰਨਾ ਬੋਲਦੀ ਹੈ ਕਿ ਲੋਕਾਂ ਦੀਆਂ ਕੁੜੀਆਂ ਤਾਂ ਬੋਲਣ ਲੱਗਿਆਂ 100 ਵਾਰ ਸੋਚਦੀਆਂ, ਪਰ ਇਹਨੂੰ ਤਾਂ ਬੋਲਣ ਦੀ ਬਿਲਕੁਲ ਅਕਲ ਨਹੀਂ। ਹਜੇ ਇਹ 12 ਪੜ੍ਹ ਗਈ, ਜੇ ਕਿਤੇ ਜ਼ਿਆਦਾ ਪੜ੍ਹੀ ਹੁੰਦੀ ਤਾਂ ਇਹਨੇ ਤਾਂ ਕਿਸੇ ਦੇ ਵਸਣ ਨਹੀਂ ਦੇਣਾ ਸੀ। ਜਦੋਂ ਮੈਂ ਇੱਦਾਂ ਦੀਆਂ ਗੱਲਾਂ ਸੁਣਦੀ ਤਾਂ ਮੈਂ ਕਹਿ ਦਿੰਦੀ ਸੀ ਕਿ ਤੁਸੀਂ ਵਸ ਗਈਆਂ, ਇੰਨਾ ਹੀ ਬਹੁਤ ਹੈ, ਮੇਰੇ ਵਸਣ ਦੀਆਂ ਗੱਲਾਂ ਨਾ ਕਰੋ, ਜੋ ਮੇਰੀ ਕਿਸਮਤ ਵਿੱਚ ਹੋਇਆ ਮਿਲ ਜਾਊਗਾ, ਮੇਰੀ ਕਿਸਮਤ ਤੁਹਾਡੇ ਨਾਲੋਂ ਕਿਤੇ ਵਧੀਆ ਹੀ ਹੋਵੇਗੀ। ਮੇਰੀ ਮਾਂ ਮੈਨੂੰ ਲੋਕਾਂ ਨਾਲ ਵਾਧੂ ਬੋਲਣ ਤੋਂ ਰੋਕਦੀ ਹੁੰਦੀ ਸੀ, ਪਰ ਮੈਂ ਕਿੱਥੇ ਡਰਦੀ ਸੀ। ਮੈਂ ਇੱਕ ਗੱਲ ਦੀਆਂ ਸੌ ਸੌ ਸੁਣਾ ਦਿੰਦੀ ਸੀ, ਪਰ ਕਦੀ-ਕਦੀ ਇੱਦਾਂ ਕਰਦੀ ਹੁੰਦੀ ਸੀ ਕਿਉਂਕਿ ਜ਼ਿਆਦਾ ਚੁੱਪ ਰਹਿਣ 'ਤੇ ਵੀ ਲੋਕ ਸਿਰ ਚੜ੍ਹ ਜਾਂਦੇ ਸੀ। ਫਿਰ ਇੱਕ ਦਿਨ ਮੇਰਾ ਡੈਡੀ ਵਿਚਾਰਾ ਕੰਮ 'ਤੇ ਆਇਆ ਤਾਂ ਬਹੁਤ ਮੀਂਹ ਪੈਂਦਾ ਸੀ। ਗੈਸ 'ਤੇ ਮੈਂ ਸਾਰਾ ਕੰਮ ਕਰ ਲਿਆ ਸੀ। ਅਚਾਨਕ ਡੈਡੀ ਦੇ ਲਈ ਇੱਕ ਵੱਡਾ ਪਤੀਲਾ ਪਾਣੀ ਦਾ ਗਰਮ ਗੈਸ 'ਤੇ ਰੱਖ ਦਿੱਤਾ। ਮੈਂ ਸੋਚਿਆ ਵਿਚਾਰਾ ਕੰਮ ਤੋਂ ਥੱਕਿਆ ਹੋਇਆ ਆਊਗਾ। ਮੈਨੂੰ ਨਹੀਂ ਪਤਾ ਸੀ ਕਿ ਸਿਲੰਡਰ ਵਿੱਚੋਂ ਗੈਸ ਖਤਮ ਹੋ ਗਈ ਹੈ। ਮੇਰੇ ਦਿਮਾਗ ਵਿੱਚ ਇਹ ਗੱਲ ਨਹੀਂ ਰਹੀ, ਇਸ ਲਈ ਮੈਂ ਫਟਾਫਟ ਪਤੀਲਾ ਭਰਿਆ ਤੇ ਗੈਸ ਦਾ ਗਰਮ ਪਾਣੀ ਹੋਣ ਲਈ ਰੱਖ ਦਿੱਤਾ। ਡੈਡੀ ਵਿਚਾਰਾ ਕਹਿੰਦਾ ਸੀ ਕਿ ਕੋਈ ਗੱਲ ਨਹੀਂ ਨਿੰਮੋ ਪੁੱਤ, ਜੇ ਪਾਣੀ ਇੱਕ ਦਿਨ ਨਹੀਂ ਵੀ ਗਰਮ ਹੋਇਆ ਤਾਂ ਕੋਈ ਗੱਲ ਨਹੀਂ, ਮੈਂ ਮੂੰਹ ਹੱਥ ਧੋ ਕੇ ਸੌਂ ਜਾਊਂਗਾ। ਮੈਂ ਕਿਹਾ ਨਹੀਂ, ਸਾਰਾ ਦਿਨ ਲੋਕਾਂ ਦੇ ਖੇਤਾਂ ਵਿੱਚ ਕੰਮ ਕਰਨਾ ਬਹੁਤ ਔਖਾ ਹੈ, ਇਸ ਲਈ ਨਹਾ ਕੇ ਹੀ ਬੰਦੇ ਨੂੰ ਚੈਨ ਆਉਂਦੀ ਆ। ਮੈਨੂੰ ਇਹ ਸਭ ਪਤਾ ਸੀ ਕਿਉਂਕਿ ਇੱਕ ਦੋ ਦਿਨ ਮੈਂ ਵੀ ਆਪਣੀ ਮਾਂ ਦੇ ਨਾਲ ਕਿਸੇ ਦੇ ਖੇਤਾਂ ਵਿੱਚ ਕੰਮ ਕਰਨ ਗਈ ਸੀ। ਮੈਂ ਜਿੰਨਾ ਚਿਰ ਨਹਾ ਕੇ ਸੁੱਤੀ ਨਹੀਂ, ਮੈਨੂੰ ਚੈਨ ਨਹੀਂ ਆਉਂਦੀ ਸੀ। ਮੈਂ ਵੀ ਉਸ ਦਿਨ ਸੋਚਿਆ ਸੀ ਕਿ ਜ਼ਿਆਦਾ ਥੱਕ ਗਈ ਹਾਂ, ਇਸ ਲਈ ਸਿੱਧਾ ਸੌਂ ਜਾਵਾਂ, ਪਰ ਫਿਰ ਵੀ ਨਹਾਤੇ ਬਿਨਾਂ ਮੈਨੂੰ ਨੀਂਦ ਨਹੀਂ ਆਉਂਦੀ ਸੀ। ਮੈਂ ਆਪਣੇ ਡੈਡੀ ਦਾ ਬਹੁਤ ਖਿਆਲ ਰੱਖਦੀ ਸੀ। ਮੈਂ ਬਿਨਾਂ ਕੁਝ ਸੋਚਿਆਂ ਹੀ ਪਾਣੀ ਗਰਮ ਕੀਤਾ ਤੇ ਡੈਡੀ ਨੇ ਪਾਣੀ ਗਰਮ ਨਾਲ ਨਹਾ ਲਿਆ। ਮੈਨੂੰ ਵੀ ਸ਼ਾਂਤੀ ਜਿਹੀ ਮਿਲੀ ਸੀ ਕਿ ਹੁਣ ਡੈਡੀ ਆਰਾਮ ਨਾਲ ਸੌਂ ਜਾਊਗਾ।
ਪਰ ਜਦੋਂ ਸਵੇਰ ਹੋਈ ਤਾਂ ਸਿਰਫ ਗੈਸ 'ਤੇ ਸਵੇਰ ਦੀ ਚਾਹ ਤੇ ਰੋਟੀ ਬਣੀ। ਮੀਂਹ ਵੀ ਹਟ ਗਿਆ ਸੀ, ਪਰ ਬਾਲਣ ਗਿੱਲਾ ਹੋ ਗਿਆ ਸੀ। ਸਾਡੇ ਘਰ ਰੱਖਣ ਨੂੰ ਵੀ ਕੋਈ ਥਾਂ ਨਹੀਂ ਸੀ, ਪਰ ਫਿਰ ਵੀ ਮੈਂ ਗੈਸ ਦਾ ਕਰਕੇ ਬਾਲਣ ਚੁੱਕਣ ਵਾਲੀ ਗੱਲ ਆਪਣੇ ਦਿਮਾਗ ਵਿੱਚੋਂ ਕੱਢ ਦਿੱਤੀ ਸੀ, ਜਾਂ ਫਿਰ ਮੈਂ ਜਾਣ ਬੁੱਝ ਕੇ ਹੀ ਇਗਨੋਰ ਕਰ ਦਿੱਤਾ ਸੀ ਕਿ ਕੋਈ ਗੱਲ ਨਹੀਂ, ਗੈਸ ਹੈਗਾ, ਉਹਦੇ 'ਤੇ ਹੀ ਰੋਟੀ ਪਾਣੀ ਕਰ ਲਊਂਗੀ। ਸਵੇਰ ਦੇ ਬਸ ਦੋ ਹੀ ਕੰਮ ਹੋਏ ਸੀ। ਹਜੇ ਦੁੱਧ ਗਰਮ ਕਰਨਾ ਸੀ ਤੇ ਹੋਰ ਵੀ ਕਾਫੀ ਕੰਮ ਸੀ ਜੋ ਗੈਸ 'ਤੇ ਕਰਨ ਵਾਲੇ ਸੀ, ਪਰ ਗੈਸ ਖਤਮ ਹੋ ਗਿਆ। ਇਸ ਲਈ ਮੈਨੂੰ ਬੜਾ ਪਛਤਾਵਾ ਹੋਇਆ ਕਿ ਮੈਂ ਡੈਡੀ ਨੂੰ ਪਾਣੀ ਗਰਮ ਨਾ ਕਰਕੇ ਦਿੰਦੀ ਤਾਂ ਮੇਰੇ ਸਾਰੇ ਕੰਮ ਹੋ ਜਾਣੇ ਸੀ। ਖੈਰ, ਮੈਂ ਸੋਚਿਆ ਕੋਈ ਗੱਲ ਨਹੀਂ, ਉਹਨੇ ਵਿਚਾਰੇ ਨੇ ਵੀ ਤਾਂ ਨਹਾਉਣਾ ਸੀ। ਸਵੇਰ ਨੂੰ ਮੈਂ ਡੈਡੀ ਨੂੰ ਕੰਮ 'ਤੇ ਤੋਰ ਦਿੱਤਾ। ਫਿਰ ਮਗਰੋਂ ਮੈਂ ਗਿੱਲੇ ਬਾਲਣ ਵਿੱਚੋਂ ਫਰੋਲ ਫਰੋਲ ਕੇ ਸੁੱਕਾ ਬਾਲਣ ਕੱਢ ਕੇ ਚੁੱਲ੍ਹੇ 'ਤੇ ਅੱਗ ਬਾਲ ਕੇ ਬਾਕੀ ਦੇ ਕੰਮ ਕਰਦੀ ਸੀ ਤਾਂ ਲੋਕ ਬੜੇ ਹੈਰਾਨ ਹੁੰਦੇ ਸੀ। ਆਂਢ ਗੁਆਂਢ ਦੀਆਂ ਔਰਤਾਂ ਕੰਧ ਉੱਪਰੋਂ ਦੇਖਦੀਆਂ ਸੀ ਕਿ ਅੱਜ ਇਹਨੇ ਚੁੱਲ੍ਹੇ 'ਤੇ ਅੱਗ ਕਿਵੇਂ ਬਾਲ ਲਈ, ਕਿਉਂਕਿ ਮੀਂਹ ਪੈ ਕੇ ਹਟਿਆ ਸੀ ਤੇ ਥੋੜ੍ਹੀ ਥੋੜ੍ਹੀ ਧੁੱਪ ਨਿਕਲੀ ਹੋਈ ਸੀ। ਵਿਹੜੇ ਵਿੱਚ ਵੀ ਥੋੜ੍ਹਾ ਜਿਹਾ ਚਿੱਕੜ ਹੋਇਆ ਪਿਆ ਸੀ। ਥੋੜ੍ਹਾ ਜਿਹਾ ਵਿਹੜਾ ਪੱਕਾ ਕੀਤਾ ਹੋਇਆ ਸੀ ਤੇ ਮੈਂ ਅੱਗ ਬਾਲ ਕੇ ਬਾਕੀ ਦਾ ਕੰਮ ਕਰਦੀ ਸੀ ਤਾਂ ਸਾਡੀ ਗੁਆਂਢਣ ਕਹਿਣ ਲੱਗੀ ਕਿ ਨਿੰਮੋ, ਕੀ ਗੱਲ ਹੋ ਗਈ, ਅੱਜ ਤੂੰ ਚੁੱਲ੍ਹੇ 'ਤੇ ਕਿਉਂ ਕੰਮ ਕਰਦੀ ਆਂ? ਜਦ ਕਿ ਉਹ ਤਾਂ ਹੀਟਰ ਲਾ ਕੇ ਸਾਰਾ ਕੰਮ ਕਰਦੀ ਸੀ ਤੇ ਲਾਈਟ ਵੀ ਹੈਗੀ ਸੀ। ਮੈਂ ਵੀ ਉਹਨਾਂ ਵੱਲ ਦੇਖ ਕੇ ਹੈਰਾਨ ਸੀ, ਇਹਨਾਂ ਨੇ ਵੀ ਅੱਜ ਚੁੱਲ੍ਹੇ 'ਤੇ ਅੱਗ ਨਹੀਂ ਬਾਲੀ, ਪਰ ਇਹਨਾਂ ਨੇ ਸਾਰਾ ਕੰਮ ਕਿੱਥੇ ਕੀਤਾ, ਕਿਉਂਕਿ ਇਹਨਾਂ ਕੋਲ ਤਾਂ ਗੈਸ ਵੀ ਨਹੀਂ ਸੀ। ਮੈਂ ਸੋਚਾਂ ਵਿੱਚ ਪੈ ਗਈ, ਇਹਨਾਂ ਨੇ ਅੱਜ ਕਿਹੜੀ ਨਵੀਂ ਸਕੀਮ ਲਾ ਲਈ ਜਿਹਦੇ ਨਾਲ ਇਹਨਾਂ ਨੂੰ ਚੁੱਲ੍ਹੇ 'ਤੇ ਅੱਗ ਨਹੀਂ ਬਾਲਣੀ ਪਈ ਤੇ ਗੈਸ ਬਿਨਾਂ ਵੀ ਸਰ ਗਿਆ। ਮੈਂ ਕਿਹਾ ਵੈਸੇ ਵੀ ਮੈਂ ਉਹਨਾਂ ਨੂੰ ਪਤਾ ਨਹੀਂ ਲੱਗਣ ਦਿੱਤਾ ਕਿ ਗੈਸ ਖਤਮ ਹੋ ਗਈ। ਮੈਂ ਕਿਹਾ ਮੀਂਹ ਕਰਕੇ ਮੈਨੂੰ ਠੰਡ ਜਿਹੀ ਲੱਗਦੀ ਸੀ, ਇਸ ਲਈ ਸੋਚਿਆ ਕਿ ਥੋੜ੍ਹੀ ਅੱਗ ਬਾਲ ਲਵਾਂ ਤੇ ਨਾਲੇ ਸੇਕ ਲਵਾਂਗੀ। ਹਜੇ ਤਾਂ ਇੰਨੀ ਸਰਦੀ ਵੀ ਨਹੀਂ ਆਈ ਸੀ, 10ਵਾਂ ਮਹੀਨਾ ਚੱਲਦਾ ਸੀ, ਪਰ ਫਿਰ ਵੀ ਮੈਂ ਫਿਕਰਾਂ ਵਿੱਚ ਸੀ ਕਿ ਮੇਰੀ ਗੁਆਂਢਣ ਅੱਜ ਕਿੱਦਾਂ ਮੈਨੂੰ ਟਿੱਚਰ ਜਿਹੀ ਕਰਦੀ ਸੀ। ਪਰ ਮੈਂ ਕਿਸੇ ਨੂੰ ਪਤਾ ਨਹੀਂ ਲੱਗਣ ਦੇਣਾ ਚਾਹੁੰਦੀ ਸੀ ਕਿ ਸਾਡੇ ਘਰ ਗੈਸ ਖਤਮ ਹੋ ਗਈ, ਇਸ ਲਈ ਮੈਂ ਚੁੱਲ੍ਹੇ ਨਾਲ ਮੱਥਾ ਮਾਰਦੀ ਸੀ। ਗਿੱਲਾ ਬਾਲਣ ਮਸਾਂ ਹੀ ਅੱਗ ਬਲਦੀ ਸੀ। ਫਿਰ ਮੈਂ ਅੰਦਰ ਬੈਠੀ ਸੀ ਤਾਂ ਮੇਰੀ ਗੁਆਂਢਣ ਆਪਣੀ ਕੁੜੀ ਜੋਤੀ ਨੂੰ ਕਹਿਣ ਲੱਗੀ ਕਿ ਜੋਤੀ, ਹੀਟਰ ਦੀਆਂ ਤਾਰਾਂ ਲਾਹ ਦੇ, ਸਾਰਾ ਕੰਮ ਹੁਣ ਹੋ ਗਿਆ ਹੈ, ਕਾਫੀ ਗਰਮ ਹੋਇਆ ਪਿਆ, ਥੋੜ੍ਹਾ ਠੰਡਾ ਹੋ ਜਾਊਗਾ ਤੇ ਸ਼ਾਮ ਨੂੰ ਜੇ ਮੀਂਹ ਆ ਗਿਆ ਫਿਰ ਕੰਮ ਹੀਟਰ ਤੋਂ ਹੀ ਕਰਨਾ ਪੈਣਾ ਹੈ, ਕਿਉਂਕਿ ਬਾਲਣ ਤਾਂ ਗਿੱਲਾ ਹੋ ਗਿਆ ਹੈ। ਇਹ ਸੁਣ ਕੇ ਤਾਂ ਮੈਂ ਹੈਰਾਨ ਰਹਿ ਗਈ ਸੀ ਕਿ ਮੇਰੀ ਗੁਆਂਢ ਵਾਲੀ ਚਾਚੀ ਕਿੰਨੀ ਚਲਾਕ ਹੈ, ਉਹਨੇ ਤਾਂ ਹੀਟਰ ਲਾਇਆ ਹੋਇਆ ਸੀ ਤੇ ਪੱਕਾ ਉਹਨੇ ਕੁੰਡੀਆਂ ਵੀ ਲਾਈਆਂ ਹੋਣਗੀਆਂ। ਮੈਂ ਸੋਚਿਆ ਕਿ ਮੈਂ ਕਿਉਂ ਬਾਲਣ ਨਾਲ ਮੱਥਾ ਮਾਰਦੀ ਹਾਂ, ਮੈਂ ਵੀ ਅੱਜ ਹੀ ਕਹਿ ਕੇ ਡੈਡੀ ਨੂੰ ਹੀਟਰ ਮੰਗਵਾਉਂਗੀ ਤੇ ਨਾਲੇ ਕੁੰਡੀਆਂ ਲਾ ਕੇ ਉਹਨਾਂ 'ਤੇ ਕੰਮ ਕਰਿਆ ਕਰੂੰਗੀ। ਇਹ ਤਾਂ ਸਾਡਾ ਗੈਸ ਵੀ ਕਾਫੀ ਟਾਈਮ ਕੱਢ ਜਾਇਆ ਕਰੂਗਾ, ਨਾਲੇ ਬਾਲਣ ਸਾਂਭਣ ਦੀ ਵੀ ਕੋਈ ਲੋੜ ਨਹੀਂ ਪੈਣੀ। ਮੈਨੂੰ ਵੀ ਇਹ ਸਕੀਮ ਆਈ ਸੀ ਕਿ ਮੈਂ ਸੋਚਿਆ ਮੇਰੇ ਦਿਮਾਗ ਵਿੱਚ ਇਹ ਗੱਲ ਕਿਉਂ ਨਹੀਂ ਆਈ। ਨਾਲੇ ਸਾਨੂੰ ਬਿੱਲ ਨਹੀਂ ਆਉਂਦਾ ਸੀ, ਲੋਕਾਂ ਨੂੰ ਤਾਂ ਬਿੱਲ ਵੀ ਆਉਂਦਾ ਸੀ, ਫਿਰ ਵੀ ਹੀਟਰ ਲਾਉਂਦੇ ਸੀ, ਨਾਲੇ ਕੁੰਡੀਆਂ ਲਾ ਲੈਂਦੇ ਸੀ। ਮੈਂ ਵੀ ਇਹ ਕੰਮ ਕਰ ਸਕਦੀ ਸੀ। ਮੈਂ ਕਿਉਂ ਕਿਸੇ ਤੋਂ ਪਿੱਛੇ ਰਹਾਂ? ਮੈਂ ਤਾਂ ਲੋਕਾਂ ਨਾਲੋਂ ਚਾਰ ਕਦਮ ਅੱਗੇ ਹੀ ਚੱਲੂੰਗੀ। ਸ਼ਾਮ ਹੋਈ ਤਾਂ ਮੈਂ ਡੈਡੀ ਨੂੰ ਕਿਹਾ ਕਿ ਮੈਨੂੰ ਵੀ ਇੱਕ ਹੀਟਰ ਲਿਆ ਕੇ ਦਿਓ, ਕਿਉਂਕਿ ਜਦੋਂ ਮੀਂਹ ਪੈ ਜਾਇਆ ਕਰੂਗਾ ਤਾਂ ਆਪਾਂ ਕੁੰਡੀਆਂ ਲਾ ਕੇ ਹੀਟਰ ਚਲਾ ਲਿਆ ਕਰਾਂਗੇ ਤੇ ਆਪਣਾ ਗੈਸ ਵੀ ਬਚ ਜਾਇਆ ਕਰੂਗਾ। ਮੇਰੀ ਗੱਲ ਸੁਣ ਕੇ ਡੈਡੀ ਹੱਸ ਪਿਆ ਤੇ ਉਹਨੇ ਹੀਟਰ ਲਿਆ ਦਿੱਤਾ। ਮੈਂ ਸਾਰਾ ਮੀਂਹ ਵਿੱਚ ਭਿੱਜਿਆ ਹੋਇਆ ਬਾਲਣ ਇਕੱਠਾ ਕੀਤਾ ਤੇ ਘਰੋਂ ਬਾਹਰ ਰੱਖ ਦਿੱਤਾ। ਕੰਧ ਤੇ ਨਾਲ ਚਿਣ ਦਿੱਤਾ ਸੀ। ਮੇਰੀ ਇਸ ਗੱਲ ਤੇ ਮੇਰੇ ਮਾਂ-ਪਿਓ ਬੜੇ ਹੈਰਾਨ ਸੀ ਕਿ ਇਹਨੂੰ ਪਤਾ ਨਹੀਂ ਕਿਹੜੀ ਨਵੀਂ ਸਕੀਮ ਕਿਸੇ ਨੇ ਦੇ ਦਿੱਤੀ, ਹੀਟਰ ਵੀ ਹੁਣ ਬਾਲਣ ਲੱਗ ਜਾਈਏ। ਅਸੀਂ ਹੀਟਰ ਲਿਆਂਦਾ ਤੇ ਸਾਰਾ ਕੰਮ ਮੈਂ ਕਰਨ ਲੱਗ ਪਈ ਸੀ। ਮੈਂ ਹੀਟਰ ਵਿੱਚੋਂ ਸਿੱਧੀਆਂ ਹੀ ਕੁੰਡੀਆਂ ਲਾਈਆਂ ਸੀ। ਮੈਂ ਸਾਰਾ ਕੰਮ ਹੀਟਰ ਤੇ ਕਰਨਾ ਸ਼ੁਰੂ ਕਰ ਦਿੱਤਾ। ਡੈਡੀ ਨੇ ਸਿਲੰਡਰ ਵੀ ਨਵਾਂ ਲਿਆ ਕੇ ਦਿੱਤਾ ਸੀ, ਪਰ ਫਿਰ ਵੀ ਮੈਂ ਗੈਸ 'ਤੇ ਕੰਮ ਨਹੀਂ ਕਰਦੀ ਸੀ, ਸਿਰਫ ਹੀਟਰ ਹੀ ਵਰਤਦੀ ਸੀ। ਇੱਦਾਂ ਹੀ 3 ਮਹੀਨੇ ਹੋ ਗਏ, ਮੈਂ ਗੈਸ ਵਰਤਿਆ ਹੀ ਨਹੀਂ ਸੀ। ਮੀਂਹ ਕਣੀ ਵਿੱਚ ਵੀ ਮੈਂ ਹੀਟਰ ਹੀ ਵਰਤਦੀ ਸੀ ਤੇ ਬਾਲਣ ਵੀ। ਮੈਂ ਆਪਣੇ ਆਂਢ ਗੁਆਂਢ ਦੀਆਂ ਔਰਤਾਂ ਨੂੰ ਚੱਕਣ ਨਹੀਂ ਦਿੰਦੀ ਸੀ। ਮੈਂ ਉਹਨਾਂ ਨੂੰ ਕਹਿ ਦਿੰਦੀ ਸੀ ਕਿ ਅਸੀਂ ਸਿਆਲਾਂ ਵਿੱਚ ਵਰਤਣਾ ਹੈ। ਫਿਰ ਇੱਕ ਦਿਨ ਮੇਰੀ ਗੁਆਂਢਣ ਮੇਰੇ ਨਾਲ ਕਾਫੀ ਲੜ ਪਈ। ਉਹਦੇ ਨਾਲ ਮੇਰੀ ਬਹੁਤ ਬਹਿਸ ਹੋਈ। ਉਹਨੂੰ ਪਤਾ ਲੱਗ ਗਿਆ ਕਿ ਮੈਂ ਹੀਟਰ ਚਲਾਉਂਦੀ ਹਾਂ। ਬਿਜਲੀ ਦਾ ਬਿੱਲ ਕੱਢਣ ਵਾਲੇ ਬੰਦੇ ਨੂੰ ਕਹਿ ਦਿੱਤਾ ਕਿ ਇਹਨਾਂ ਦੇ ਘਰ ਹੀਟਰ ਦੀਆਂ ਕੁੰਡੀਆਂ 'ਤੇ ਚੱਲਦਾ ਹੈ। ਮੈਨੂੰ ਇਸ ਗੱਲ ਦਾ ਪਤਾ ਨਹੀਂ ਸੀ ਕਿ ਬਾਹਰ ਬਿੱਲ ਦੇਣ ਲਈ ਬਿਜਲੀ ਵਾਲੇ ਆਏ ਹੋਏ ਆ। ਮੈਂ ਆਰਾਮ ਨਾਲ ਹੀਟਰ ਚਲਾ ਕੇ ਦੁਪਹਿਰ ਦੀ ਚਾਹ ਬਣਾ ਰਹੀ ਸੀ ਤੇ ਅਚਾਨਕ ਹੀ ਸਾਡਾ ਗੇਟ ਖੜਕਿਆ। ਮੈਂ ਸੋਚਿਆ ਕਿ ਕੋਈ ਗੁਆਂਢਣ ਆਈ ਹੋਊਗੀ। ਜਦੋਂ ਮੈਂ ਗੇਟ ਖੋਲ੍ਹਿਆ ਤਾਂ ਕੋਈ ਅਣਪਛਾਤਾ ਜਿਹਾ ਬੰਦਾ ਸੀ। ਮੈਂ ਕਿਹਾ, ਹਾਂਜੀ ਦੱਸੋ। ਤਾਂ ਉਹ ਕਹਿਣ ਲੱਗਾ, ਤੁਹਾਡਾ ਬਿੱਲ ਦੇਣ ਆਏ ਸੀ। ਮੈਂ ਕਿਹਾ ਕਿ ਡੈਡੀ ਘਰ ਨਹੀਂ, ਮੈਨੂੰ ਹੀ ਫੜਾ ਦਿਓ। ਇਹ ਕਹਿ ਕੇ ਮੈਂ ਬਿੱਲ ਫੜਿਆ। ਉਹਨਾਂ ਨੇ ਸਾਡੇ ਮੀਟਰ ਵੱਲ ਦੇਖ ਕੇ ਕਿਹਾ ਕਿ ਤੁਸੀਂ ਤਾਂ ਕੁੰਡੀਆਂ ਲਾਈਆਂ ਹੋਈਆਂ ਹੈ। ਮੈਂ ਕਿਹਾ, ਨਹੀਂ ਨਹੀਂ, ਇਹ ਤਾਂ ਵੈਸੇ ਹੀ ਲਾਈਆਂ ਸੀ, ਯਾਦ ਭੁੱਲ ਗਿਆ ਹੋਣਾ। ਮੈਂ ਫਟਾਫਟ ਕੁੰਡੀਆਂ ਲਾਉਣ ਹੀ ਲੱਗੀ ਸੀ ਤਾਂ ਮੀਟਰ ਵਾਲਾ ਜਵਾਨ ਜਿਹਾ ਬੰਦਾ ਮੈਨੂੰ ਕਹਿਣ ਲੱਗਾ, ਤੁਸੀਂ ਤਾਂ ਬਿਜਲੀ ਚੋਰੀ ਕਰਦੇ ਹੋ, ਤੁਹਾਨੂੰ ਹੁਣ ਪੈਸੇ ਦੇਣੇ ਪੈਣਗੇ ਤੇ ਨਾਲੇ ਤੁਹਾਨੂੰ ਜੁਰਮਾਨਾ ਵੀ ਹੁਣ ਹੋਵੇਗਾ, ਇਸ ਲਈ ਤੁਸੀਂ ਇਹ ਜੁਰਮਾਨਾ ਭਰਨ ਲਈ ਤਿਆਰ ਹੋ ਜਾਓ।
ਦੇਖਦੇ ਹਾਂ ਤੁਹਾਡੇ ਘਰ ਵਿੱਚ ਕੀ ਕੀ ਚੱਲਦਾ ਹੈ। ਮੈਂ ਕਾਫੀ ਝੂਠ ਬੋਲ ਰਹੀ ਸੀ, ਪਰ ਜਦੋਂ ਉਹਨਾਂ ਨੇ ਸਾਰੇ ਘਰ ਵਿੱਚ ਦੇਖਿਆ ਤਾਂ ਹੀਟਰ ਲੱਗਿਆ ਹੋਇਆ ਸੀ, ਉੱਪਰ ਚਾਹ ਵੀ ਰੱਖੀ ਹੋਈ ਸੀ। ਮੈਂ ਸੋਚਿਆ ਕਿਉਂ ਨਾ ਇਹਨਾਂ ਨੂੰ ਚਾਹ ਪਿਲਾ ਕੇ ਹੀ ਮੈਂ ਸਾਰ ਦੇਵਾਂ। ਮੈਂ ਉਹਨਾਂ ਨੂੰ ਕਿਹਾ, ਅੰਕਲ ਜੀ, ਤੁਸੀਂ ਚਾਹ ਪੀ ਲਓ, ਆਪਾਂ ਬਾਅਦ ਵਿੱਚ ਗੱਲ ਕਰਦੇ ਹਾਂ। ਉਹਨਾਂ ਨੇ ਚਾਹ ਵੀ ਪੀ ਲਈ, ਪਰ ਫਿਰ ਵੀ ਕਹਿੰਦੇ, ਤੁਹਾਨੂੰ ਜੁਰਮਾਨਾ ਤਾਂ ਦੇਣਾ ਹੀ ਪੈਣਾ ਹੈ, ਤੁਸੀਂ ਬਿਜਲੀ ਚੋਰੀ ਕਰ ਰਹੇ ਸੀ, ਇਹ ਬਹੁਤ ਮਾੜੀ ਗੱਲ ਹੈ, ਤੁਹਾਨੂੰ ਇੱਦਾਂ ਨਹੀਂ ਕਰਨੀ ਚਾਹੀਦੀ ਸੀ। ਜਦ ਕਿ ਤੁਹਾਨੂੰ ਬਿੱਲ ਵੀ ਨਹੀਂ ਆਉਂਦਾ, ਫਿਰ ਵੀ ਤੁਸੀਂ ਹੀਟਰ ਲਾਉਂਦੇ ਹੋ, ਨਾਲੇ ਕੁੰਡੀਆਂ ਲਗਾ ਰਹੇ ਹੋ। ਮੈਂ ਤਾਂ ਡਰੀ ਪਈ ਸੀ, ਮੈਨੂੰ ਨਹੀਂ ਪਤਾ ਸੀ ਕਿ ਇਹ ਕਿੱਦਾਂ ਹੋ ਗਿਆ। ਅਚਾਨਕ ਹੀ ਮੇਰੀ ਸਾਰੀ ਹਵਾ ਨਿਕਲ ਗਈ, ਮੈਂ ਬਿਲਕੁਲ ਸ਼ਾਂਤ ਹੋ ਗਈ। ਮੈਂ ਕਿਹਾ, ਮਾਫ਼ ਕਰ ਦਿਓ, ਅੱਗੇ ਤੋਂ ਕੁੰਡੀਆਂ ਨਹੀਂ ਲਾਉਂਦੇ, ਗਲਤੀ ਹੋ ਗਈ। ਉਹ ਕਹਿਣ ਲੱਗੇ ਕਿ ਨਹੀਂ, ਤੁਹਾਨੂੰ ਪੈਸੇ ਤਾਂ ਹੁਣ ਦੇਣੇ ਹੀ ਪੈਣਗੇ। ਮੈਨੂੰ ਨਹੀਂ ਪਤਾ ਸੀ ਕਿ ਉਹ ਕਿਹੜੇ ਪੈਸਿਆਂ ਦੀ ਗੱਲ ਕਰਦੇ। ਮੈਨੂੰ ਲੱਗਿਆ ਕਿ ਉਹ ਸਾਡੇ ਕੋਲੋਂ ਜੁਰਮਾਨਾ ਲੈਣਗੇ ਤੇ ਨਾਲੇ ਕੇਸ ਕਰਨਗੇ ਤੇ ਨਾਲੇ ਸਜ਼ਾ ਵੀ ਦੇਣਗੇ। ਮੈਂ ਬਹੁਤ ਕੁਝ ਸੋਚਦੀ ਸੀ, ਪਰ ਫਿਰ ਮੈਂ ਸੋਚਿਆ ਕਿਉਂ ਨਾ ਘਰੇ 2000 ਰੁਪਏ ਪਏ ਆ, ਇਹ ਪੈਸੇ ਇਹਨਾਂ ਨੂੰ ਦੇ ਕੇ ਮਾਫ਼ੀ ਮੰਗ ਲੈਂਦੀ ਹਾਂ ਤੇ ਨਾਲੇ ਗਲਤੀ ਮੰਨ ਲਵਾਂਗੇ, ਕੋਈ ਹੋਰ ਨੁਕਸਾਨ ਨਾ ਹੋ ਜਾਵੇ, ਹੋਰ ਕਿਤੇ ਮੇਰੇ ਮਾਂ-ਪਿਓ ਨੂੰ ਜੇਲ੍ਹ ਦੇਖਣੀ ਪਵੇ। ਇਹਨਾਂ ਬਿਜਲੀ ਮਹਿਕਮੇ ਵਾਲਿਆਂ ਦਾ ਕੀ ਪਤਾ ਕੀ ਕਰ ਦੇਣਾ। ਮੈਂ ਥਾਣਿਆਂ ਦੇ ਵਿੱਚ ਆਪਣੇ ਮਾਂ-ਪਿਓ ਨੂੰ ਘੁੰਮਣ ਨਹੀਂ ਦੇਣਾ ਚਾਹੁੰਦੀ ਸੀ, ਇਸ ਲਈ ਮੈਂ ਫਟਾਫਟ ਸੋਚਿਆ ਕਿ 2000 ਰੁਪਏ ਇਹਨਾਂ ਨੂੰ ਦੇ ਦੇਵਾਂ। ਮੈਂ ਅੰਦਰ ਗਈ ਤੇ ਆਪਣੀ ਮਾਂ ਦੇ ਟਰੰਕ ਦਾ ਜਿੰਦਾ ਖੋਲ੍ਹਿਆ ਤੇ ਉਹਦੇ ਵਿੱਚੋਂ 2000 ਕੱਢੇ ਤੇ ਮੈਂ ਬਿਜਲੀ ਵਾਲੇ ਉਸ ਬੰਦੇ ਨੂੰ ਦੇ ਦਿੱਤੇ। ਇੱਕ ਤਾਂ ਬਾਹਰ ਗੇਟ 'ਤੇ ਹੀ ਖੜ੍ਹਾ ਸੀ, ਇੱਕ ਅੰਦਰ ਆ ਗਿਆ ਸੀ। ਮੈਂ ਦੂਜੇ ਨੂੰ ਵੀ ਅੰਦਰ ਬੁਲਾ ਲਿਆ ਸੀ ਤੇ ਮੈਂ ਆਪਣੇ ਹੱਥ ਵਿੱਚ ਪੈਸੇ ਫੜੇ ਤੇ ਉਹਨਾਂ ਨੂੰ ਗਲਾਸੀਆਂ ਵਿੱਚ ਚਾਹ ਪਾ ਕੇ ਪਿਲਾ ਦਿੱਤੀ ਤੇ ਨਾਲੇ ਬਿਸਕੁਟ ਵੀ ਰੱਖ ਦਿੱਤੇ। ਉਹਨਾਂ ਨੇ ਚਾਹ ਪੀਤੀ ਤੇ ਮੈਂ ਵੀ ਲਾਗੇ ਖੜ੍ਹੀ ਸੀ। ਮੈਂ ਅੰਕਲ ਨੂੰ ਕਿਹਾ ਕਿ ਅੰਕਲ ਜੀ, ਪਲੀਜ਼ ਮਾਫ਼ ਕਰ ਦਿਓ, ਅੱਗੇ ਤੋਂ ਅਸੀਂ ਕੁੰਡੀਆਂ ਨਹੀਂ ਲਗਾਵਾਂਗੇ, ਪਲੀਜ਼ ਮਾਫ਼ ਕਰ ਦਿਓ। ਮੈਂ ਡਰਦੀ ਸੀ। ਮੈਂ ਕਿਹਾ, ਅੰਕਲ ਜੀ, ਪਲੀਜ਼ ਤੁਸੀਂ ਇਹ ਥੋੜ੍ਹੇ ਜਿਹੇ ਪੈਸੇ ਰੱਖ ਲਓ ਤੇ ਮਾਫ਼ ਕਰ ਦਿਓ। ਉਹ ਮੇਰੇ ਹੱਥ ਵਿੱਚ 2000 ਦੇਖ ਕੇ ਹੈਰਾਨ ਰਹਿ ਗਏ। ਕਹਿਣ ਲੱਗੇ, ਤੂੰ ਕਾਫੀ ਤੇਜ਼ ਦਿਮਾਗ ਦੀ ਕੁੜੀ ਆ। ਕਹਿੰਦੇ ਆ ਕਿ ਅਸੀਂ ਰਿਸ਼ਵਤ ਨਹੀਂ ਲੈਂਦੇ। ਮੈਂ ਉਹਨਾਂ ਨੂੰ ਕਿਹਾ ਕਿ ਇਹ ਗਲਤੀ ਹੁਣ ਦੁਬਾਰਾ ਨਹੀਂ ਕਰਾਂਗੇ, ਤੁਸੀਂ ਥੋੜ੍ਹੇ ਜਿਹੇ ਪੈਸੇ ਰੱਖ ਲਓ ਤੇ ਪਲੀਜ਼ ਸਾਨੂੰ ਕੋਈ ਜੁਰਮਾਨਾ ਨਾ ਪਾਇਓ, ਅਸੀਂ ਇੰਨੇ ਜੋਗੇ ਨਹੀਂ, ਅਸੀਂ ਤਾਂ ਗਰੀਬ ਜਿਹੇ ਹਾਂ, ਮਸਾਂ ਟਾਈਮ ਪਾਸ ਕਰਦੇ ਹਾਂ। ਅੰਕਲ ਕਹਿਣ ਲੱਗਿਆ ਕਿ ਇੰਨਾ ਸੋਹਣਾ ਤੁਹਾਡਾ ਘਰ ਹੈ, ਹਰ ਇੱਕ ਚੀਜ਼ ਤੁਹਾਡੇ ਘਰ ਹੈ ਤੇ ਫਿਰ ਤੁਸੀਂ ਗਰੀਬ ਕਿੱਦਾਂ ਹੋ ਗਏ? ਮੈਂ ਕਿਹਾ, ਮੇਰੇ ਮਾਂ ਪਿਓ ਤਾਂ ਮਜ਼ਦੂਰੀ ਕਰਦੇ ਆ ਤੇ ਮੈਂ ਵੀ 12 ਕਰਕੇ ਘਰੇ ਹੀ ਵਿਹਲੀ ਰਹਿੰਦੀ ਹਾਂ, ਪਰ ਗਲਤੀ ਹੋ ਗਈ, ਅੱਗੇ ਤੋਂ ਅਜੇ ਕੁੰਡੀਆਂ ਨਹੀਂ ਲਗਾਵਾਂਗੇ। ਮੇਰੀ ਗੱਲ ਸੁਣ ਕੇ ਅੰਕਲ ਹੱਸ ਪਿਆ ਤੇ ਕਹਿਣ ਲੱਗਾ ਕਿ ਠੀਕ ਹੈ, ਅੱਗੇ ਤੋਂ ਜੇ ਸਾਨੂੰ ਪਤਾ ਲੱਗਿਆ ਤਾਂ ਤੁਸੀਂ ਕੁੰਡੀਆਂ ਲਾਈਆਂ ਤਾਂ ਅਸੀਂ ਤੁਹਾਨੂੰ ਵੱਡੇ ਅਫਸਰ ਦੇ ਰਾਹੀਂ ਜੁਰਮਾਨਾ ਪਾਵਾਂਗੇ ਤੇ ਨਾਲੇ ਤੁਹਾਡਾ ਮੀਟਰ ਵੀ ਲਾਹ ਕੇ ਲੈ ਜਾਵਾਂਗੇ, ਫਿਰ ਤੁਹਾਨੂੰ ਦੁਬਾਰਾ ਮੀਟਰ ਨਹੀਂ ਮਿਲੂਗਾ।
ਤੇ ਬਿਨਾਂ ਬਿਜਲੀ ਦੇ ਬਹੁਤ ਔਖਾ ਹੋ ਜਾਊਗਾ। ਮੈਂ ਕਿਹਾ, ਨਹੀਂ ਨਹੀਂ, ਅਸੀਂ ਦੁਬਾਰਾ ਕੁੰਡੀਆਂ ਨਹੀਂ ਲਗਾਵਾਂਗੇ, ਪਰ ਤੁਹਾਨੂੰ ਕਿਵੇਂ ਪਤਾ ਕਿ ਅਸੀਂ ਇਹ ਕੁੰਡੀਆਂ ਆਪਣੇ ਮੀਟਰ ਵਿੱਚੋਂ ਲਾਈਆਂ ਸੀ? ਤਾਂ ਉਹ ਕਹਿਣ ਲੱਗੇ ਕਿ ਤੁਹਾਡੀ ਗੁਆਂਢਣ ਵੀ ਇਹੀ ਕੰਮ ਕਰਦੀ ਹੈ, ਪਰ ਸਾਡੇ ਆਉਣ ਤੋਂ ਪਹਿਲਾਂ ਹੀ ਉਹਨੇ ਕੁੰਡੀਆਂ ਲਾ ਦਿੱਤੀਆਂ ਸੀ, ਪਰ ਜਦੋਂ ਅਸੀਂ ਤੁਹਾਡੇ ਬਾਰੇ ਪੁੱਛਿਆ ਤੇ ਉਹਨੇ ਦੱਸ ਦਿੱਤਾ ਕਿ ਇੱਧਰ ਵੀ ਲੱਗੀਆਂ ਹੋਈਆਂ। ਮੈਂ ਹੈਰਾਨ ਰਹਿ ਗਈ, ਗੁਆਂਢਣ ਤਾਂ ਸਾਡੀ ਸਾਰੀ ਤੋਂ ਵੱਡੀ ਦੁਸ਼ਮਣ ਨਿਕਲੀ। ਉਹਨੇ ਹੀ ਦੱਸਿਆ ਹੋਊਗਾ, ਉਹ ਸਾਨੂੰ ਚੰਗਾ ਨਹੀਂ ਸਮਝਦੀ ਸੀ। ਉਹਨਾਂ ਦੇ ਜਾਣ ਮਗਰੋਂ ਮੈਂ ਗੁਆਂਢਣ ਨਾਲ ਬਹੁਤ ਲੜੀ। ਮੈਂ ਪੈਸੇ ਦੇ ਕੇ ਆਪਣੀ ਜਾਨ ਛੁਡਾ ਲਈ ਸੀ, ਪਰ ਮੈਂ ਆਪਣੀ ਗੁਆਂਢਣ ਨੂੰ ਦੱਸ ਦਿੱਤਾ ਸੀ ਕਿ ਜੇ ਅੱਜ ਤੋਂ ਬਾਅਦ ਤੂੰ ਸਾਡੀ ਚੁਗਲੀ ਕਿਸੇ ਕੋਲ ਕੀਤੀ ਤਾਂ ਦੇਖ ਲਈਂ। ਹੁਣ ਤੂੰ ਕੁੰਡੀਆਂ ਲਾ, ਮੈਂ ਤੇਰੇ ਬਾਰੇ ਆਪ ਬਿਜਲੀ ਘਰ ਜਾ ਕੇ ਉਹਨਾਂ ਨੂੰ ਸਭ ਕੁਝ ਦੱਸ ਦੇਵਾਂਗੀ, ਫਿਰ ਤੈਨੂੰ ਪਤਾ ਲੱਗੂਗਾ ਕਿਸੇ ਦੀ ਚੁਗਲੀ ਕਿੱਦਾਂ ਲਾਈਦੀ ਹੈ। ਗੁਆਂਢਣ ਤਾਂ ਮੇਰੀਆਂ ਗੱਲਾਂ ਸੁਣ ਸੁਣ ਕੇ ਹੱਥ ਜੋੜਨ ਲੱਗ ਪਈ। ਉਹ ਕਹਿੰਦੀ ਕਿ ਮੈਂ ਅੱਜ ਤੋਂ ਬਾਅਦ ਤੇਰੇ ਨਾਲ ਕੋਈ ਵੀ ਬੋਲਚਾਲ ਨਹੀਂ ਰੱਖਣੀ। ਮੈਂ ਉਹਨੂੰ ਕਿਹਾ ਕਿ ਬੋਲਚਾਲ ਰੱਖ ਚਾਹੇ ਨਾ, ਪਰ ਜੇ ਸਾਡੇ ਬਾਰੇ ਕਿਸੇ ਕੋਲ ਗੱਲ ਕੀਤੀ ਤਾਂ ਦੇਖਦੀ ਰਹੀਂ, ਮੈਂ ਤੈਨੂੰ ਛੱਡਣਾ ਨਹੀਂ। ਮੈਂ ਉਹਦੇ ਨਾਲ ਕਾਫੀ ਬਹਿਸ ਕੀਤੀ। ਸ਼ਾਮ ਨੂੰ ਮੇਰੇ ਮਾਂ-ਪਿਓ ਆਏ ਤਾਂ ਮੈਂ ਉਹਨਾਂ ਨੂੰ ਸਭ ਕੁਝ ਦੱਸ ਦਿੱਤਾ, ਪਰ ਫਿਰ ਵੀ ਮੈਂ ਕੁੰਡੀਆਂ ਲਾਉਣੋਂ ਨਹੀਂ ਹਟੀ ਸੀ। ਮੈਂ ਸੋਚਿਆ ਹੁਣ ਤਾਂ ਮੀਟਰ ਵਾਲੇ ਬਿੱਲ ਕੱਢ ਕੇ ਚਲੇ ਗਏ ਆ, ਹੁਣ ਤਾਂ ਉਹਨਾਂ ਨੇ 2 ਮਹੀਨਿਆਂ ਬਾਅਦ ਹੀ ਆਉਣਾ। ਪੂਰਾ 1.5 ਮਹੀਨਾ ਮੈਂ ਕੁੰਡੀਆਂ ਲਾਈਆਂ। ਉਹਨਾਂ ਦੇ ਆਉਣ ਦੇ 15 ਦਿਨ ਪਹਿਲੇ ਹੀ ਮੈਂ ਹੀਟਰ ਚਲਾਉਣਾ ਬੰਦ ਕਰ ਦਿੱਤਾ ਤੇ ਗੈਸ 'ਤੇ ਕੰਮ ਕਰਨ ਲੱਗ ਪਈ ਸੀ। ਮੈਨੂੰ ਇਸ ਗੱਲ ਦਾ ਕਾਫੀ ਫਾਇਦਾ ਹੋਇਆ ਸੀ ਕਿ ਰਾਤ ਨੂੰ ਤਾਂ ਕੋਈ ਬਿਜਲੀ ਵਾਲਾ ਕਿਸੇ ਦੇ ਘਰ ਨਹੀਂ ਜਾਂਦਾ, ਇਸ ਲਈ ਮੈਂ ਰਾਤ ਨੂੰ ਸਾਰਾ ਕੰਮ ਕਰਦੀ ਹੁੰਦੀ ਸੀ। ਦਿਨੇ ਹੀਟਰ ਬਿਲਕੁਲ ਨਹੀਂ ਚਲਾਉਂਦੀ ਸੀ। ਮੈਂ ਥੋੜ੍ਹੇ ਬਹੁਤੇ ਪੈਸੇ ਦੇ ਕੇ ਜੁਰਮਾਨਾ ਪੈਣ ਤੋਂ ਬਚਾ ਲਿਆ ਸੀ। ਮੇਰੇ ਮਾਂ-ਪਿਓ ਨੇ ਮੈਨੂੰ ਕੁਝ ਵੀ ਨਹੀਂ ਕਿਹਾ। ਉਹ ਕਹਿੰਦੇ ਸੀ ਕਿ ਤੂੰ ਜੋ ਵੀ ਕੀਤਾ ਸਹੀ ਕੀਤਾ। ਉਸ ਤੋਂ ਬਾਅਦ 2 ਕੁ ਸਾਲ ਹੋਏ ਤਾਂ ਮੀਟਰ ਬਕਸਿਆਂ ਵਿੱਚੋਂ ਨਿਕਲਣ ਲੱਗ ਪਏ। ਫਿਰ ਸਾਡਾ ਮੀਟਰ ਵੀ ਬਕਸੇ ਵਿੱਚ ਲੱਗ ਗਿਆ। ਉਸ ਤੋਂ ਬਾਅਦ ਮੈਂ ਕਦੇ ਵੀ ਕੁੰਡੀਆਂ ਨਹੀਂ ਲਾਈਆਂ ਤੇ ਮੀਟਰ 'ਤੇ ਹੀ ਸਾਰੀ ਬਿਜਲੀ ਚੱਲਦੀ ਸੀ, ਪਰ ਫਿਰ ਵੀ ਸਾਨੂੰ ਬਿੱਲ ਨਹੀਂ ਆਉਂਦਾ ਸੀ ਕਿਉਂਕਿ ਅਸੀਂ ਹੀਟਰ ਨਹੀਂ ਲਾਉਂਦੇ ਸੀ ਤੇ ਪਾਣੀ ਗਰਮ ਕਰਨ ਦੇ ਲਈ ਅਸੀਂ ਗੀਜ਼ਰ ਲਗਵਾ ਲਿਆ ਸੀ, ਜੋ ਬਾਥਰੂਮ ਵਿੱਚ ਸਾਨੂੰ ਪਾਣੀ ਗਰਮ ਟੂਟੀਆਂ ਰਾਹੀਂ ਮਿਲ ਜਾਂਦਾ ਹੁੰਦਾ ਸੀ। ਅਸੀਂ ਕਾਫੀ ਤਰੱਕੀ ਕਰ ਲਈ ਸੀ ਤਾਂ ਮੈਨੂੰ ਵੀ ਲੱਗਿਆ ਕਿ ਹੁਣ ਮੈਨੂੰ ਵਿਆਹ ਕਰਵਾ ਲੈਣਾ ਚਾਹੀਦਾ ਹੈ। ਮੈਂ ਆਪਣੇ ਘਰ ਵਿੱਚ ਬੜੀ ਸਮਝਦਾਰੀਆਂ ਵਰਤ ਲਈਆਂ, ਥੋੜ੍ਹੀਆਂ ਜਿਹੀਆਂ ਸਮਝਦਾਰੀਆਂ ਸਹੁਰੇ ਘਰ ਜਾ ਕੇ ਵੀ ਵਰਤਣੀਆਂ ਚਾਹੀਦੀਆਂ। ਮੈਂ ਆਪਣੀ ਮਾਂ ਨੂੰ ਕਿਹਾ ਕਿ ਹੁਣ ਤਾਂ ਗੁਰਜੀਤ ਨੂੰ ਬਾਹਰੋਂ ਸੱਦ ਲੈ ਤੇ ਉਹਦਾ ਵਿਆਹ ਕਰ ਦੇ ਤੇ ਫਿਰ ਮੇਰਾ ਵੀ ਵਿਆਹ ਕਰ ਦਿਓ। ਮੈਂ ਹੁਣ ਕਿੰਨਾ ਕੁ ਚਿਰ ਇੱਥੇ ਕੁਆਰੀ ਰਵਾਂ, ਆਪਣੀ ਨੂੰਹ ਦੇ ਨਾਲ ਆਪਣਾ ਘਰ ਵਸਾਓ। ਮੇਰੀ ਮਾਂ ਹੱਸ ਪਈ ਸੀ। ਹੁਣ ਤਾਂ ਵਿਆਹ ਕਰਨਾ ਹੀ ਪੈਣਾ ਹੈ, ਕੁੜੀ ਆਪਣੇ ਮੂੰਹੋਂ ਕਹਿਣ ਲੱਗ ਪਈ ਹੈ। ਫਿਰ ਮੇਰੀ ਮਾਂ ਨੇ ਗੁਰਜੀਤ ਨੂੰ ਬਾਹਰੋਂ ਬੁਲਾ ਲਿਆ ਸੀ ਤੇ ਅਸੀਂ ਚੰਗੀ ਕੁੜੀ ਵੇਖ ਕੇ ਉਹਦਾ ਵਿਆਹ ਕਰ ਦਿੱਤਾ ਸੀ। ਤੇ।
ਇੱਕ ਮਹੀਨੇ ਬਾਅਦ ਗੁਰਜੀਤ ਬਾਹਰੋਂ ਆ ਗਿਆ ਸੀ ਤੇ ਮੈਂ ਉਹਨੂੰ ਸਾਰੀ ਗੱਲ ਦੱਸੀ ਕਿ ਬਿਜਲੀ ਵਾਲੇ ਆਪਣੇ ਘਰ ਆਏ ਸੀ ਤੇ ਮੈਂ ਕਿੱਦਾਂ ਆਪਣੀਆਂ ਕੁੰਡੀਆਂ ਦਾ ਜੁਰਮਾਨਾ ਪੈਣ ਤੋਂ ਬਚਾ ਲਿਆ। ਉਹ ਹੱਸ ਪਿਆ ਤੇ ਕਹਿਣ ਲੱਗਾ, ਦਿਮਾਗ ਤਾਂ ਤੇਰਾ ਬਹੁਤ ਤੇਜ਼ ਆ, ਪਰ ਹਜੇ ਤੇਰੇ ਵਿੱਚ ਬਚਪਨਾ ਜਿਹਾ ਮੈਨੂੰ ਲੱਗਦਾ ਹੈ, ਜਿਵੇਂ ਤੂੰ ਛੋਟੀ ਹੁੰਦੀ ਜਿੱਦ ਕਰਦੀ ਸੀ, ਪਰ ਹੁਣ ਤੂੰ ਕਿੰਨੀ ਸਿਆਣੀ ਹੋ ਗਈ। ਕਦੀ-ਕਦੀ ਜਿੱਦ ਕਰਦੀ ਆ ਤੇ ਮੈਨੂੰ ਤੇਰਾ ਬਚਪਨ ਯਾਦ ਆ ਜਾਂਦਾ। ਮੈਂ ਆਪਣੇ ਭਰਾ ਦੇ ਗਲ ਲੱਗ ਗਈ ਸੀ। ਫਿਰ ਮੇਰੇ ਭਰਾ ਦਾ ਸੋਹਣੀ ਕੁੜੀ ਨਾਲ ਵਿਆਹ ਹੋ ਗਿਆ। ਭਾਬੀ ਬਹੁਤ ਚੰਗੀ ਸੀ, ਉਹ ਆਪਣੇ ਘਰੋਂ ਆ ਗਈ ਸੀ ਤੇ ਮੇਰਾ ਭਰਾ ਵੀ 3 ਕੁ ਮਹੀਨੇ ਦੀ ਛੁੱਟੀ ਤੇ ਆਇਆ ਸੀ ਤੇ ਦੁਬਾਰਾ ਫਿਰ ਦੁਬਈ ਚਲਾ ਗਿਆ ਸੀ। ਭਾਬੀ ਪ੍ਰੈਗਨੈਂਟ ਹੋ ਗਈ ਸੀ ਤੇ ਕੁਝ ਮਹੀਨਿਆਂ ਬਾਅਦ ਉਹਨੇ ਇੱਕ ਸੋਹਣੇ ਜਿਹੇ ਮੁੰਡੇ ਨੂੰ ਜਨਮ ਦਿੱਤਾ ਸੀ। ਮੁੰਡਾ ਜਮਾਂ ਹੀ ਗੁਰਜੀਤ ਵਰਗਾ ਸੀ। ਫਿਰ ਉਹਦਾ ਕਰਕੇ ਮੇਰਾ ਭਰਾ ਦੁਬਾਰਾ ਫਿਰ ਬਾਹਰੋਂ ਆਇਆ। ਇਸ ਵਾਰ ਉਹਨੇ ਦੁਬਈ ਨਹੀਂ, ਇਟਲੀ ਜਾਣਾ ਸੀ, ਜਿੱਥੇ ਉਹਨੇ ਭਾਬੀ ਨੂੰ ਵੀ ਨਾਲ ਲੈ ਕੇ ਜਾਣਾ ਸੀ। ਪਰ ਫਿਰ ਉਹਨੇ ਸੋਚਿਆ ਕਿਉਂ ਨਾ ਮੇਰਾ ਵਿਆਹ ਕਰਕੇ ਹੀ ਜਾਵੇ। ਫਿਰ ਮੇਰੇ ਲਈ ਉਹਨੇ ਚੰਗਾ ਮੁੰਡਾ ਲੱਭਿਆ ਤੇ ਮੈਨੂੰ ਸਹੁਰੇ ਘਰ ਤੇ ਤੋਰ ਦਿੱਤਾ। ਵੀਰਾ ਫਿਰ ਇਟਲੀ ਚਲਾ ਗਿਆ। ਮੇਰੇ ਮਾਂ-ਪਿਓ ਮੇਰੇ ਭਤੀਜੇ ਤੇ ਭਾਬੀ ਦੇ ਨਾਲ ਆਪਣੇ ਘਰ ਖੁਸ਼ੀ-ਖੁਸ਼ੀ ਜ਼ਿੰਦਗੀ ਗੁਜ਼ਾਰਦੇ ਸੀ। ਮੈਂ ਵੀ ਆਪਣੇ ਸਹੁਰੇ ਘਰ ਵਧੀਆ ਰਹਿੰਦੀ ਸੀ ਕਿਉਂਕਿ ਮੇਰਾ ਪਰਿਵਾਰ ਵੀ ਬਹੁਤ ਚੰਗਾ ਸੀ। ਮੇਰਾ ਘਰ ਵਾਲਾ ਸਭ ਤੋਂ ਚੰਗਾ ਸੀ। ਪਹਿਲੀ ਸੁਹਾਗਰਾਤ ਨੂੰ ਹੀ ਉਹਨੇ ਮੈਨੂੰ ਖੁਸ਼ ਕਰ ਦਿੱਤਾ। ਉਹ ਮੇਰੇ ਤੋਂ ਇੰਨਾ ਖੁਸ਼ ਹੋਇਆ ਕਿਉਂਕਿ ਉਹਨੂੰ ਇੱਕ ਅਣਛੂਹੀ ਕੁੜੀ ਨਾਲ ਸੁਹਾਗਰਾਤ ਮਨਾਉਣ ਨੂੰ ਮਿਲੀ ਸੀ। ਉਹ ਮੇਰਾ ਮੱਥਾ ਵਾਰ-ਵਾਰ ਚੁੰਮਦਾ ਸੀ, ਕਹਿੰਦਾ ਸੀ ਕਿ ਤੂੰ ਬਹੁਤ ਚੰਗੀ ਹੈ, ਮੈਂ ਤੈਨੂੰ ਹਮੇਸ਼ਾ ਖੁਸ਼ ਰੱਖੂੰਗਾ। ਵਾਕਿਆ ਹੀ ਮੇਰੇ ਘਰ ਵਾਲੇ ਨੇ ਮੈਨੂੰ ਅੱਜ ਤੱਕ ਖੁਸ਼ ਰੱਖਿਆ। ਮੈਂ 2 ਬੱਚਿਆਂ ਦੀ ਮਾਂ ਵੀ ਬਣ ਗਈ, ਪਰ ਫਿਰ ਵੀ ਉਹਨੇ ਮੈਨੂੰ ਕਦੇ ਗੁੱਸੇ ਨਾਲ ਝਿੜਕਿਆ ਨਹੀਂ ਤੇ ਨਾ ਹੀ ਕਦੇ ਕਿਸੇ ਚੀਜ਼ ਦੀ ਕਮੀ ਹੋਣ ਦਿੱਤੀ। ਮੈਂ ਆਪਣੇ ਘਰ ਵਿੱਚ ਬਹੁਤ ਖੁਸ਼ ਹਾਂ। ਉਮੀਦ ਕਰਦੀ ਹਾਂ ਤੁਹਾਨੂੰ ਇਹ ਮੇਰੀ ਸੱਚੀ ਕਹਾਣੀ ਵਧੀਆ ਲੱਗੀ ਹੋਵੇਗੀ। ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਤੇ ਇਹ ਗੱਲਾਂ 2000 ਵਾਲੇ ਹੀ ਸਮਝ ਸਕਦੇ ਆ, ਜਿਨ੍ਹਾਂ ਦੇ ਘਰ ਵਿੱਚ ਮੀਟਰ ਦੀਆਂ ਕੁੰਡੀਆਂ ਲੱਗਦੀਆਂ ਸੀ ਤੇ ਕਿਵੇਂ ਲੋਕ ਭੱਜਦੇ ਸੀ। ਹੁਣ ਤਾਂ ਜ਼ਮਾਨਾ ਬਹੁਤ ਬਦਲ ਗਿਆ ਹੈ। ਇਹੋ ਜਿਹੀਆਂ ਪੁਰਾਣੀਆਂ ਘਟਨਾਵਾਂ ਤਾਂ ਉਹੀ ਸਮਝ ਸਕਦੇ ਨੇ।